ਧੁੱਪ ਦੇ ਵਿੱਚ ਅ, ਅੱਜ ਤੁਸੀਂ ਇੱਥੇ ਖੜੇ ਹੋ, ਡਿਊਟੀ ਕਰ ਰਹੇ ਹੋ ਤੇ ਤਾਂ ਅ, ਕੀ ਕਹੋਗੇ ਵੀ ਅ, ਲੋਕ ਵੀ ਕੋਆਪਰੇਟ ਕਰਦੇ ਹੈ ਜਾਂ ਨਹੀਂ?
ਦੇਖੋ ਜੀ, ਗੱਲ ਇੱਦਾਂ ਵੀ ਸਾਡੀ ਰੂਟੀਨ ਦੀ ਡਿਊਟੀ ਹੈ ਤੇ ਸਾਨੂੰ ਕਰਨੀ ਪੈਣੀ ਹੈ, ਭਾਵੇਂ ਧੁੱਪ ਹੈ ਭਾਵੇਂ ਬਰਸਾਤ ਹੈ, ਤੇ ਕਰਨੀ ਪੈਣੀ ਹੈ। ਟ੍ਰੈਫਿਕ ਬਹੁਤ ਜ਼ਿਆਦਾ ਹੈ, ਉਧਰ ਹਾਈਵੇ ਬੰਦ ਹੋਣ ਕਰਕੇ ਇੱਧਰ ਦੀ ਫਲੋ ਜ਼ਿਆਦਾ ਹੈ ਹੁਣ ਟ੍ਰੈਫਿਕ ਦਾ, ਉਸ ਕਰਕੇ ਡਿਊਟੀ ਤਾਂ ਕਰਨੀ ਹੀ ਪੈਣੀ ਹੈ ਬਾਈ ਜੀ। ਹਰ ਇੱਕ ਤਰ੍ਹਾਂ ਦਾ ਇਨਸਾਨ ਹੈ, ਸਾਨੂੰ ਕੋਆਪਰੇਟ ਵੀ ਕਰਦੇ ਨੇ ਬਹੁਤ ਵਧੀਆ, ਐਪਰੀਸ਼ੀਏਟ ਵੀ ਕਰਕੇ ਜਾਂਦੇ ਨੇ ਵੀ ਤੁਸੀਂ ਬਹੁਤ ਵਧੀਆ ਕਰ ਰਹੇ ਹੋ। ਤੇ ਕਈ ਲੋਕ ਹੁੰਦੇ ਆ ਜੀ ਨੈਚੁਰਲੀ ਰੋਕਾਂਗੇ ਝੱਟ ਫੋਨ ਲਾ ਲੈਂਦੇ ਆ, ਆਹ ਗੱਲ ਕਰੋ ਜੀ। ਤੇ ਹਰ ਇੱਕ ਤਰ੍ਹਾਂ ਦਾ ਇਨਸਾਨ ਹੈ ਜੀ, ਕੋਆਪਰੇਟ ਵੀ ਕਰਦੇ ਨੇ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਰੂਟੀਨ ਦੇ ਵਿੱਚ ਲੋਕ ਉਹ ਵੀ ਕਹਿੰਦੇ ਨੇ ਵੀ ਸਾਡਾ ਚਲਾਨ ਨਾ ਕੱਟੋ ਜੀ, ਇਹ ਨਾ ਕੱਟੋ, ਫੋਨ ਲਾ ਲੈਣਗੇ। ਹਰ ਇੱਕ ਤਰ੍ਹਾਂ ਦਾ ਇਨਸਾਨ ਹੈ।
ਵੀ ਜਦੋਂ ਕਹਿੰਦੇ ਵੀ ਸਰਕਾਰ ਜਿਹੜੀ ਚੇਂਜ ਹੋਈ ਹੈ, ਕਹਿੰਦੇ ਆਮ ਆਦਮੀ ਸਰਕਾਰ ਆ, ਜਿੱਦਾਂ ਪਹਿਲਾਂ ਵੀ ਲੋਕ ਅ, ਫੋਨ ਲਾ ਦਿੰਦੇ ਸੀਗੇ ਉਹਦੇ ਟਾਈਮ ਮੰਤਰੀਆਂ ਨੂੰ, ਨੇਤਾ ਨੂੰ, ਤਾਂ ਹੁਣ ਅ, ਇਹੋ ਜਿਹੀ ਪ੍ਰੋਬਲਮ ਆਉਂਦੀ ਹੈ ਵੀ ਕਰਦੇ ਆ ਜਾਂ ਘੱਟ ਹੋਇਆ ਪਹਿਲੇ ਨਾਲੋਂ?
ਫੋਨ ਤਾਂ ਕਰਦੇ ਨੇ ਜੀ, ਪਰ ਅੱਗੇ ਨਾਲੋਂ ਕੁਝ ਫਰਕ ਹੈ, ਘੱਟ ਕਰਦੇ ਨੇ ਕੁਝ। ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤ ਹੈ ਵੀ ਜੋ ਕਿਸੇ ਨੇ ਤੁਹਾਨੂੰ ਮਤਲਬ ਉਹ ਕਰਦੇ ਆ, ਵੈਲੂਜ ਕਰਦਾ ਤਾਂ ਗਲਤ ਰੈੱਡ ਲਾਈਟ ਜੰਪ ਕਰਦਾ ਤਾਂ ਉਹ ਚਲਾਨ ਕਰੋ ਤੁਸੀਂ। ਫੋਨ ਕਰਦੇ ਵੀ ਆ ਤਾਂ ਅੱਗੇ ਨਾਲੋਂ ਫਰਕ ਹੈ। ਅਸਲ ਇਹਨਾਂ ਦਾ ਨਾਲ ਹੀ ਆ ਪਿੰਡ ਹੈ ਜੀ, ਤੇ ਇਹ ਕਹਿੰਦੇ ਵੀ ਚਲੋ ਉਰੇ ਤੋਂ ਆਏ ਨਾਲ ਹੀ ਮਾਰਕੀਟ ਤੋਂ, ਤਾਂ ਇਹਨਾਂ ਨੂੰ ਥੋੜਾ ਸਮਝਾਈਦਾ।
ਤਾਂ ਲੱਗਦਾ ਵੀ ਇਹਨਾਂ ਨੇ ਹਜੇ ਹੈਲਮਟ ਨਹੀਂ ਪਾਇਆ ਹੋਇਆ।
ਹਾਂ, ਇਹਨਾਂ ਨੂੰ ਦੱਸਿਆ ਵੀ ਹੈਲਮਟ ਨਹੀਂ ਲਾਇਆ, ਪਰ ਇਹ ਕਹਿੰਦਾ ਵੀ ਨਾਲ ਹੀ ਇਹਦਾ ਘਰ ਹੈ ਜੀ ਇੱਥੇ। ਪਰ ਚਲੋ ਫਿਰ ਵੀ ਇਹਨਾਂ ਨੂੰ ਸਮਝਾਈਦਾ ਜੀ, ਜੇ ਜ਼ਿਆਦਾ ਹਾਈਵੇ ਤੇ ਹੋਣ ਫਿਰ ਚਲਾਨ ਕੱਟ ਦਈਦਾ।
ਧੁੱਪ ਦੇ ਵਿੱਚ ਅ, ਅੱਜ ਤੁਸੀਂ ਇੱਥੇ ਖੜੇ ਹੋ, ਡਿਊਟੀ ਕਰ ਰਹੇ ਹੋ ਇੱਥੇ, ਤਾਂ ਅ, ਕੀ ਕਹੋਗੇ ਵੀ ਅ, ਲੋਕ ਵੀ ਕੋਆਪਰੇਟ ਕਰਦੇ ਹੈ ਜਾਂ ਨਹੀਂ?
ਦੇਖੋ ਜੀ, ਗੱਲ ਇੱਦਾਂ ਵੀ ਸਾਡੀ ਰੂਟੀਨ ਦੀ ਡਿਊਟੀ ਹੈ ਤੇ ਸਾਨੂੰ ਕਰਨੀ ਪੈਣੀ ਹੈ, ਭਾਵੇਂ ਧੁੱਪ ਹੈ ਭਾਵੇਂ ਬਰਸਾਤ ਹੈ, ਤੇ ਕਰਨੀ ਪੈਣੀ ਹੈ। ਟ੍ਰੈਫਿਕ ਬਹੁਤ ਜ਼ਿਆਦਾ ਹੈ, ਉਧਰ ਹਾਈਵੇ ਬੰਦ ਹੋਣ ਕਰਕੇ ਇੱਧਰ ਦੀ ਫਲੋ ਜ਼ਿਆਦਾ ਹੈ ਹੁਣ ਟ੍ਰੈਫਿਕ ਦਾ, ਉਸ ਕਰਕੇ ਡਿਊਟੀ ਤਾਂ ਕਰਨੀ ਹੀ ਪੈਣੀ ਹੈ ਬਾਈ ਜੀ, ਭਾਵੇਂ ਧੁੱਪ ਹੈ ਭਾਵੇਂ ਬਰਸਾਤ ਹੈ।
ਹਾਂ, ਤਾਂ ਲੱਗਦਾ ਨਹੀਂ ਵੀ ਤੇ ਅ, ਧੁੱਪ ਦੇ ਵਿੱਚ ਵੀ ਵੈਸੇ ਤਾਂ ਅ, ਪੁ- ਪੁਲਿਸ ਮੁਲਾਜ਼ਮਾਂ ਨੂੰ ਲੋਕੀ ਗਾਲਾਂ ਵੀ ਕੱਢਦੇ ਆ, ਕਹਿੰਦੇ ਆ ਵੀ ਨਹੀਂ ਪੁਲਿਸ ਅ, ਸਾਡੇ ਚਲਾਨਾ ਹੀ ਕੱਢਦੀ ਹੈ ਬਸ। ਤੇ ਲੱਗਦਾ ਨਹੀਂ ਵੀ ਤੁਸੀਂ ਅ, ਇੰਨੀ ਧੁੱਪ ਦੇ ਵਿੱਚ ਖੜੇ ਹੋ ਕਿ ਅ, ਕੀ ਕਹੋਗੇ?
ਦੇਖੋ ਜੀ, ਹਰ ਇੱਕ ਤਰ੍ਹਾਂ ਦਾ ਇਨਸਾਨ ਹੈ, ਸਾਨੂੰ ਕੋਆਪਰੇਟ ਵੀ ਕਰਦੇ ਨੇ ਬਹੁਤ ਵਧੀਆ, ਐਪਰੀਸ਼ੀਏਟ ਵੀ ਕਰਕੇ ਜਾਂਦੇ ਨੇ ਵੀ ਤੁਸੀਂ ਬਹੁਤ ਵਧੀਆ ਕਰ ਰਹੇ ਹੋ। ਤੇ ਕਈ ਲੋਕ ਹੁੰਦੇ ਆ ਜੀ ਨੈਚੁਰਲੀ ਰੋਕਾਂਗੇ ਝੱਟ ਫੋਨ ਲਾ ਲੈਂਦੇ ਆ, ਆਹ ਗੱਲ ਕਰੋ ਜੀ। ਤੇ ਹਰ ਇੱਕ ਤਰ੍ਹਾਂ ਦਾ ਇਨਸਾਨ ਹੈ ਜੀ, ਕੋਆਪਰੇਟ ਵੀ ਕਰਦੇ ਨੇ ਤੇ ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਰੂਟੀਨ ਦੇ ਵਿੱਚ ਲੋਕ ਉਹ ਵੀ ਕਹਿੰਦੇ ਨੇ ਵੀ ਸਾਡਾ ਚਲਾਨ ਨਾ ਕੱਟੋ ਜੀ, ਇਹ ਨਾ ਕੱਟੋ, ਫੋਨ ਲਾ ਲੈਣਗੇ। ਹਰ ਇੱਕ ਤਰ੍ਹਾਂ ਦਾ ਇਨਸਾਨ ਹੈ ਜੀ।
ਤਾਂ ਇੱਥੇ ਲੋਕਾਂ ਨੂੰ ਤੁਸੀਂ ਟ੍ਰੈਫਿਕ ਜਿਹੜੀ ਹੈ ਅ, ਤੁਸੀਂ ਡਾਇਵਰਟ ਕਰ ਰਹੇ ਹੋ, ਪਰ ਲੋਕਾਂ ਜਾਗਰੂਕ ਵੀ ਜਾਗਰੂਕ ਵੀ ਕਰਦੇ ਹੋ ਤੁਸੀਂ ਲੋਕਾਂ ਨੂੰ?
ਬਿਲਕੁਲ ਬਿਲਕੁਲ, ਟਾਈਮ ਟੂ ਟਾਈਮ ਜਿਵੇਂ ਸਾਡੇ ਅਫਸਰ, ਸੀਨੀਅਰ ਅਫਸਰ ਸਾਹਿਬਾਨਾਂ ਦਾ ਹੁਕਮ ਹੁੰਦਾ ਆ, ਅਸੀਂ ਸੈਮੀਨਾਰ ਵੀ ਲਾਉਂਦੇ ਆ, ਸਕੂਲਾਂ 'ਚ ਵੀ ਜਾਂਦੇ ਆ, ਉਹਨਾਂ ਨੂੰ ਦੱਸਦੇ ਨੇ, ਯੂਨੀਅਨ 'ਚ ਵੀ ਜਾਂਦੇ ਆ ਤੇ ਉਹਨਾਂ ਨੂੰ ਦੱਸੀਦਾ ਵੀ ਟ੍ਰੈਫਿਕ ਦੀ ਰੂਲਾਂ ਦੀ ਪਾਲਣਾ ਕਰੋ, ਹੈਲਮਟ ਰੱਖੋ, ਸੀਟ ਬੈਲਟ ਲਗਾਓ, ਰੈੱਡ ਲਾਈਟ ਜੰਪ ਨਾ ਕਰੋ, ਇੱਦਾਂ।
ਵੀ ਕੋਈ ਡਰਿੰਕ ਐਂਡ ਡਰਾਈਵ ਹੁੰਦਾ ਹੈ ਵੀ ਅ, ਜਦੋਂ ਮੰਨ ਲਓ ਤੁਸੀਂ ਕੋਈ ਡਰਿੰਕ ਐਂਡ ਡਰਾਈਵ ਆ ਕੇ ਗੱਡੀ ਚਲਾ ਕੇ, ਕੋਈ ਬਾਈਕ ਚਲਾ ਕੇ, ਉਹਨਾਂ ਨੂੰ ਵੀ ਤੁਸੀਂ ਸਮਝਾਉਂਦੇ ਹੋ ਜਾਂ ਫਿਰ ਅ, ਕੋਈ ਤੁਹਾਡੇ ਨਾਲ ਕੋਈ ਬਹਿਸਦਾ ਵੀ ਹੈ, ਇਸ ਤਰ੍ਹਾਂ ਕੋਈ ਕੋਆਪਰੇਟ ਕਰਦੇ ਆ ਇਸ ਤਰ੍ਹਾਂ ਲੋਕ ਜਿਹੜੇ ਕੋਈ ਡਰਿੰਕ ਐਂਡ ਡਰਾਈਵ ਕਰਦਾ ਹੈ?
ਬਿਲਕੁਲ ਜੀ, ਡਰਿੰਕ ਡਰਾਈਵਰ ਆਪਦਾ ਘੱਟੇ ਕੋਆਪਰੇਟ ਕਰਦਾ, ਫਿਰ ਚਲਾਨ ਕੱਟੀਦਾ ਜੀ ਉਹਦਾ, ਤੇ ਚਲਾਨ ਕੱਟ ਕੇ ਉਹਨੂੰ ਆਪਣਾ ਕੋਰਟ ਦਾ ਚਲਾਨ ਦਈਦਾ ਜੀ ਕੱਟ ਕੇ ਉਹਦਾ, ਤੇ ਗੱਡੀ ਹੋਰ ਕਿਸੇ ਦੇ ਹੈਂਡਓਵਰ ਕਰ ਦਈਦੀ ਆ ਉਹਦੇ ਨਾਲ ਪਰਸਨ ਬੁਲਾ ਕੇ, ਤੇ ਚਲਾਨ ਕੱਟੀਦਾ ਡਰਿੰਕ ਐਂਡ ਡਰਾਈਵਿੰਗ।
ਵੀ ਜਦੋਂ ਕਹਿੰਦੇ ਵੀ ਸਰਕਾਰ ਜਿਹੜੀ ਚੇਂਜ ਹੋਈ ਹੈ, ਕਹਿੰਦੇ ਆਮ ਆਦਮੀ ਸਰਕਾਰ ਹੈ, ਜਿੱਦਾਂ ਪਹਿਲਾਂ ਵੀ ਲੋਕ ਫੋਨ ਲਾ ਦਿੰਦੇ ਸੀਗੇ ਉਸੇ ਟਾਈਮ ਮੰਤਰੀਆਂ ਨੂੰ, ਨੇਤਾ ਨੂੰ, ਤਾਂ ਹੁਣ ਅ, ਇਹੋ ਜਿਹੀ ਪ੍ਰੋਬਲਮ ਆਉਂਦੀ ਹੈ ਵੀ ਕਰਦੇ ਆ ਜਾਂ ਘੱਟ ਹੋਇਆ ਪਹਿਲੇ ਤੋਂ?
ਫੋਨ ਤਾਂ ਕਰਦੇ ਨੇ ਜੀ, ਪਰ ਅੱਗੇ ਨਾਲੋਂ ਕੁਝ ਫਰਕ ਹੈ, ਘੱਟ ਕਰਦੇ ਨੇ ਕੁਝ। ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤ ਹੈ ਵੀ ਜੋ ਕਿਸੇ ਨੇ ਤੁਹਾਨੂੰ ਮਤਲਬ ਅਹ, ਕਰਦੇ ਆ, ਵੈਲੂਜ ਕਰਦਾ ਤਾਂ ਗਲਤ ਰੈੱਡ ਲਾਈਟ ਜੰਪ ਕਰਦਾ ਤਾਂ ਉਹ ਚਲਾਨ ਕਰੋ ਤੁਸੀਂ।
ਹੂੰ
ਪਰ ਫੋਨ ਕਰਦੇ ਵੀ ਆ ਤਾਂ ਅੱਗੇ ਨਾਲੋਂ ਫਰਕ ਹੈ, ਘੱਟ ਕਰਦੇ ਨੇ।
ਤਾਂ ਲੱਗਦਾ ਪੁਲਿਸ ਇੰਡੀਪੈਂਡੈਂਟ ਤਰੀਕੇ ਨਾਲ ਕੰਮ ਕਰ ਰਹੀ ਹੈ?
ਬਿਲਕੁਲ ਜੀ, ਬਿਲਕੁਲ ਜੀ।
ਤੁਸੀਂ ਅ, ਗੱਡੀ ਰੋਕੀ ਹੈ, ਇਹਨਾਂ ਦਾ ਕ- ਕਾਹਦਾ ਚਲਾਨ ਕਰ ਰਹੇ ਹੋ?
ਇਹਨਾਂ ਨੂੰ ਇਹ ਇੱਥੇ ਲਾਈਟ ਪੁਆਇੰਟ ਹੈ, ਇਹਨਾਂ ਨੂੰ ਪਿੱਛੇ ਰੁਕਣਾ ਚਾਹੀਦਾ ਸੀ ਤੇ ਇਹ ਰੈੱਡ ਲਾਈਟ ਮਤਲਬ ਵਿਚਾਲੇ ਆ ਗਏ ਆ ਚੌਂਕ ਦੇ, ਤਾਂ ਕਰਕੇ ਇਹਨਾਂ ਦਾ ਚਲੋ ਜੈਬਰਾ ਕ੍ਰਾਸਿੰਗ ਦਾ ਕਰਾਂਗੇ ਚਲਾਨ। ਤੇ ਇਹਨਾਂ ਨੂੰ ਰੈੱਡ ਲਾਈਟ ਤੇ ਰੁਕਣਾ ਚਾਹੀਦਾ ਸੀ, ਉਹ ਪਿੱਛੇ ਜਦੋਂ ਯੈਲੋ ਹੋਈ ਹੈ ਉਦੋਂ ਰੁਕਣਾ ਚਾਹੀਦਾ ਸੀ। ਇਹ ਰੈੱਡ ਤੇ ਵੀ ਵਿਚਾਲੇ ਆ ਗਏ ਚੌਂਕ ਤੇ, ਇਸ ਕਰਕੇ ਇਹਨਾਂ ਦਾ ਜੈਬਰਾ ਕ੍ਰਾਸਿੰਗ ਦਾ ਚਲਾਨ ਕਰਾਂਗੇ।
ਪਰ ਲੱਗਦਾ ਨਹੀਂ ਭਾਜੀ, ਇਸ ਥਾਂ ਤੇ ਜਦੋਂ ਕਿ ਚੰਡੀਗੜ੍ਹ ਹੁੰਦਾ ਤਾਂ ਮੈਨੂੰ ਲੱਗਦਾ ਤਾਂ ਪਿੱਛੇ ਹੀ ਅ, ਅ, ਗੱਡੀ ਸਪੀਡ ਸਲੋ ਹੋ ਜਾਂਦੀ, ਪਰ ਚੰਡੀਗੜ੍ਹ ਦੇ ਵਿੱਚ ਇੱਥੇ ਫਰਕ ਹੈ, ਲੱਗਦਾ ਵੀ ਉੱਥੇ ਲੋਕ ਕੰਟਰੋਲ ਕਰ ਲੈਂਦੇ ਆ।
ਇਹ ਜੀ ਇਹਨਾਂ ਨੂੰ ਸੋਚਣਾ ਚਾਹੀਦਾ, ਇਹਨਾਂ ਨੂੰ ਸੇਮ ਰੂਲ ਹੈ, ਸੇਮ ਚੰਡੀਗੜ੍ਹ ਮੋਹਾਲੀ ਇੱਧਰ ਸੇਮ ਹੈ, ਤੇ ਇਹਨਾਂ ਨੂੰ ਸੋਚਣਾ ਚਾਹੀਦਾ ਪਬਲਿਕ ਨੂੰ ਵੀ ਜਿਵੇਂ ਅਸੀਂ ਉੱਥੇ ਰੂਲ ਫੋਲੋ ਕਰਦੇ ਆ, ਉਰੇ ਵੀ ਕਰਨੇ ਚਾਹੀਦੇ ਨੇ ਜੀ।
ਤਾਂ ਇਹਨਾਂ ਨੇ ਕਾਗਜ਼ ਪੱਤਰ ਦਿਖਾਏ ਆਪਣੇ, ਕੋਆਪਰੇਟ ਕਰ ਰਹੇ ਸੀਗੇ?
ਹਾਂਜੀ ਹਾਂ, ਇਹਨਾਂ ਨੇ ਜੋ ਡੀਐਲ ਮੰਗਿਆ ਇਹਨਾਂ ਤੋਂ ਉਹ ਦਿਖਾਇਆ ਆ, ਤੇ ਜੇ ਪੂਰੇ ਕੈਸ਼ ਚਲਾਨ ਕਰਨਾ ਚਾਹੁੰ ਕਰਨਾ ਚਾਹੁੰਦੇ ਆ ਤਾਂ ਗੂਗਲ ਪੇ ਵਗੈਰਾ ਉਰੇ ਕਰ ਸਕਦੇ ਆ।
ਤੇ ਕਿੰਨਾ ਕੁ ਚਲਾਨ ਤੁਸੀਂ ਅ, ਇਹਦਾ ਬਣਾਇਆ?
ਇਹ ਪੰਜ ਸੌ ਰੁਪਏ ਦਾ ਚਲਾਨ ਹੈ ਇਹਦਾ।
ਭਾਜੀ, ਕੀ ਕਹੋਗੇ ਤੁਸੀਂ, ਅ, ਜੈਬਰਾ ਕ੍ਰੋਸਿੰਗ ਜਿਸ ਤਰ੍ਹਾਂ ਕਹਿ ਰਹੇ ਨੇ ਕਿ ਚਲਾਨ ਕਰਦੇ, ਪਰ ਲੱਗਦਾ ਤੁਸੀਂ ਵੀ ਗਲਤ ਕੀਤਾ ਹੈ, ਗਲਤੀ ਹੈਗੀ ਤੁਹਾਡੀ?
गलती मेरी भी है जी, कुछ लाइटों की भी है। मेरे आगे ट्रक था आपके सामने, अब मेरे को भी लाइट नहीं दिखी, जब मैंने ब्रेक मारी फिर सर ने भी हाथ दे दिया, मैं भी रुक गया, मेरी भी गलती है थोड़ी।
और लगता है प- पुलिस अपना काम अपने अ, तरीके से कर रही है क्योंकि
नहीं, पुलिस तो देखो अपना काम ठीक कर रही है, पर कुछ जब पता है कि रोड कंस्ट्रक्शन चल रही है तो थोड़ी लाइट या ऊपर नीचे करा दिया, पीछे थोड़ा या सिग्नल वगैरह मिलना चाहिए ना उसका भी, लाइटिंग का। और पुलिस तो अपना काम अच्छा ही कर रही है, नो इशू।
ਤੇ ਵੀ ਇਹ ਜਿੱਦਾਂ ਇਹ ਰੋਂਗ ਸਾਈਡ ਆ ਰਹੇ ਸੀਗੇ ਤੇ ਕੋਆਪਰੇਟ ਕਰ ਰਹੇ ਹੈ ਤੁਹਾਨੂੰ?
ਹਾਂਜੀ, ਕੋਆਪਰੇਟ ਕਰ ਰਹੇ ਆ। ਦਰਅਸਲ ਇਹਨਾਂ ਦਾ ਨਾਲ ਹੀ ਇੱਕ ਪਿੰਡ ਹੈ ਜੀ, ਤੇ ਇਹ ਕਹਿੰਦੇ ਵੀ ਚਲੋ ਉਰੇ ਤੋਂ ਆਏ ਨਾਲ ਹੀ ਮਾਰਕੀਟ ਤੋਂ, ਤਾਂ ਇਹਨਾਂ ਨੂੰ ਥੋੜਾ ਸਮਝਾਈਦਾ।
ਇਹਨਾਂ ਨੇ ਅਜੇ ਹੈਲਮਟ ਨਹੀਂ ਪਾਇਆ।
ਹਾਂ, ਇਹਨੂੰ ਦੱਸਿਆ ਵੀ ਹੈਲਮਟ ਨਹੀਂ ਲਾਇਆ, ਪਰ ਇਹ ਕਹਿੰਦਾ ਵੀ ਨਾਲ ਹੀ ਇਹਦਾ ਘਰ ਹੈ ਜੀ ਇੱਥੇ। ਪਰ ਚਲੋ ਫਿਰ ਵੀ ਇਹਨਾਂ ਨੂੰ ਸਮਝਾਈਦਾ ਜੀ, ਜੇ ਜ਼ਿਆਦਾ ਹਾਈਵੇ ਤੇ ਹੁਣ ਫਿਰ ਚਲਾਨ ਕੱਟ ਦਈਦਾ।
ਲੱਗਦਾ ਜੀ ਤੁਹਾਡਾ ਅ, ਬੇਸ਼ੱਕ ਨੇੜੇ ਹੈਗਾ, ਪਰ ਇੱਕ ਮਿੰਟ ਲੱਗਦਾ ਕਦੋਂ ਅ, ਘਟਨਾ ਹੁੰਦੀ ਹੈ ਤਾਂ ਤੁਸੀਂ ਹੈਲਮਟ ਪਾਇਆ ਨਹੀਂ, ਤੁਹਾਡੀ ਗਲਤੀ ਹੈ, ਮੰਨਦੇ ਹੋ?
ਗਲਤੀ ਹੈ।
ਹਾਂਜੀ।
ਗਲਤੀ ਹੈ ਜੀ।
ਤੇ ਫਿਰ ਤੁਸੀਂ ਰੋਂਗ ਸਾਈਡ ਵੀ ਆ ਰਹੇ ਹੋ, ਮੰਨਦੇ ਹੋ ਇਸ ਗੱਲ ਨੂੰ?
ਇਹ ਨੇੜੇ ਪੈਂਦਾ ਸਰ ਆਪਣਾ ਇੱਧਰ ਨੂੰ।
ਲੱਗਦਾ ਵੀ ਕੋਆਪਰੇਟ ਕਰਨਾ ਚਾਹੀਦਾ ਪੁਲਿਸ ਨੂੰ ਵੀ ਜਦੋਂ ਪੁਲਿਸ ਕੋਈ ਕਹਿੰਦੀ ਹੈ ਆਪਣੇ ਭਲੇ ਲਈ ਤਾਂ ਕੋਆਪਰੇਟ ਕਰਨਾ ਚਾਹੀਦਾ, ਲੱਗਦਾ?
ਕਰਨਾ ਚਾਹੀਦਾ ਸਰ।
ਕੀ ਮੈਸੇਜ ਕੀ ਦਿਓਗੇ ਲੋਕਾਂ ਨੂੰ ਜਿਹੜੇ ਅ, ਬਿਨਾਂ ਹੈਲਮਟ ਤੋਂ ਆਉਂਦੇ ਨੇ, ਫਿਰ ਬਾਅਦ ਚ ਚਲਾਨ ਕੱਟੀ ਜਾਂਦਾ ਤਾਂ ਫਿਰ ਬਾਅਦ ਚ ਕਹਿੰਦੇ ਵੀ ਸਾਡਾ ਪੁਲਿਸ ਚਲਾਨ ਕੱਟ ਗਈ, ਕੀ ਕਹੋਗੇ?
ਹੈਲਮਟ ਪਾਉਣਾ ਚਾਹੀਦਾ ਸਰ ਆਪਣਾ ਨਾ, ਸੁਰੱਖਿਆ ਲਈ ਜ਼ਰੂਰੀ ਹੈ ਆਪਣੇ ਹੈਲਮਟ।
ਤੁਹਾਨੂੰ ਲੱਗਦਾ ਵੀ ਪੁਲਿਸ ਆਪਣਾ ਕੰਮ ਵਧੀਆ ਕਰ ਰਹੀ ਹੈ ਆਪਣੇ ਤਰੀਕੇ ਨਾਲ?
ਵਧੀਆ ਕਰ ਰਹੀ ਹੈ ਜੀ।